ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਟੌਪ ਦੀ ਤੁਹਾਨੂੰ ਝੋਟੀ ਵਿਖਾਉਣੀ ਆ। ਹਰਿਆਣੇ 'ਚੋਂ ਆਈ ਆ, ਬਾਈ ਕੋਲੇ ਦੂਜਾ ਸੂਆ ਸੂ ਰਹੀ ਆ, ਬਾਈ ਘਰੇ ਨੀਗਾ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਕੱਦ ਕਾਠ ਦੇਖ ਸਕਦੇ ਆ, ਪੂਰੇ ਵੱਡੇ ਕੱਦ ਕਾਠ ਦੀ, ਵੇਲ ਬਹੁਤ ਆ ਦੋਸਤੋ। ਬਾਕੀ ਸਿੰਗ ਕੁੰਡਾ। ਵੀਡੀਓ ਬਣਾਉਣ ਦਾ ਟਾਈਮ ਨਾ ਸ਼ਾਮ ਦਾ ਥੋੜ੍ਹਾ ਜਿਹਾ ਦੋਸਤੋ ਹਨੇਰਾ ਹੋ ਗਿਆ ਤੇ ਤਾਂ ਕਰਕੇ ਪੂਰੀ ਕਲੀਅਰ ਨਹੀਂ ਬਣਦੀ ਗੀ ਥੋੜ੍ਹਾ ਜਿਹਾ, ਉਸ ਹਿਸਾਬ ਤੇ ਦੇਖ ਸਕਦੇ ਤੁਸੀਂ। ਬਾਕੀ ਕੋਲੇ ਆ ਕੇ ਵੀ ਤੁਸੀਂ ਤਸੱਲੀ ਕਰ ਸਕਦੇ ਆ। ਬਾਈਆਂ ਦਾ ਵੀ ਪਹਿਲੇ ਸੂਏ 'ਚ ਇਹਨੇ 16 ਕਿਲੋ ਦੁੱਧ ਪਾਤਾ ਸੀਗਾ, ਐਰਕੀ ਹੁਣ ਦੂਜਾ ਸੂਆ ਸੂਣਾ, ਕੁੰਡੇ ਸਿੰਗ ਆ, ਦੇਖ ਸਕਦੇ ਆ। ਬਾਈ ਦਾ ਫੋਨ ਨੰਬਰ ਤੁਹਾਨੂੰ ਦੱਸ ਦਿੰਦੇ ਆ। ਬਾਈ ਦਾ ਫੋਨ ਨੰਬਰ ਆ 9465815772, 9465815772। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਸਕਦੇ ਆ। ਪਿੰਡ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਮੁੱਲ ਦੋਸਤੋ ਬਾਈ ਫੋਨ ਤੇ ਕਰੂਗਾ। ਚੰਗੀ ਭਲੀ ਸੰਭੀ ਆ, ਥਣ ਬਹੁਤ ਸੋਹਣਾ ਲੱਗਾ ਗਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਆ, ਦੇਖ ਸਕਦੇ ਆ। 10 ਦਿਨ ਇਹਦੇ ਦੋਸਤੋ ਦਿਨ ਪੂਰੇ ਹੋਣ ਚ ਬਾਕੀ ਆ ਤੇ ਬਾਕੀ ਤੁਸੀਂ ਕੋਲੇ ਆ ਕੇ ਵੀ ਤਸੱਲੀ ਕਰ ਸਕਦੇ ਆ। ਪੂਰੇ ਵੱਡੇ ਕੱਦ ਕਾਠ ਦੀ ਆ, ਹਨੇਰਾ ਕਰਕੇ ਜੱਜਮੈਂਟ ਨਹੀਂ ਤੁਹਾਨੂੰ ਆਉਣੀ ਗੀ। ਬਾਈ ਤੋਂ WhatsApp ਤੇ ਵੀਡੀਓ ਮੰਗਾ ਸਕਦੇ ਆ। ਜਮਾਂ ਦੋਸਤੋ ਪੂਛ 'ਚ ਵੀ ਭੋਰਾ ਵੀ ਵਾਲ ਚਿੱਟੇ ਨਹੀਂ, ਜੈਡ ਬਲੈਕ ਆ, ਦੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਕਰਮਾਂ ਵਾਲੀ ਬਣਾਉਂਦੀ ਆਉਂਦੀ ਆ ਤੇ ਥਣ ਬਹੁਤ ਸੋਹਣਾ ਇਹਦਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ। ਕੱਦ ਕਾਠ ਪੂਰੇ ਵੱਡੇ ਦੀ ਆ ਦੋਸਤੋ। ਜਰੂਰ ਬਾਈ ਦੇ ਨਾਲ ਕਨੈਕਟ ਕਰਿਓ, ਚੰਗੀ ਮੱਝ ਆ। ਤੋਰ ਕੇ ਤੁਹਾਨੂੰ ਦਿਖਾ ਦਈਏ ਦੋਸਤੋ। ਮੁੱਲ ਬਾਈ ਫੋਨ ਤੇ ਕਰੂਗਾ, ਕਨੈਕਟ ਕਰ ਸਕਦੇ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖ ਸਕਦੇ ਆ ਦੋਸਤੋ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।